ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਵੇਂਗੇ। ਬਰਸਾਤ ਹੋ ਰਹੀ ਹੈ ਬਾਈ 2-4 ਦਿਨ ਤੇ ਲਗਾਤਾਰ। ਅੱਜ ਕੁਛ ਮੌਸਮ ਠੀਕ ਹੋਇਆ। ਆਪਾਂ ਚੱਲੇ ਆ ਬਾਈ ਅੱਜ ਭਾਦਸੋਂ ਕਰਤਾਰ ਕੰਪਨੀ। ਬੰਦੇ ਹੋ ਗਏ ਆਪਣੇ ਇਕੱਠੇ, ਗੁਰੂ ਘਰ ਹਾਜ਼ਰੀ ਲਵਾਏ ਤੇ ਆਪਾਂ ਸਵੇਰੇ ਚੱਲਦੇ ਆਂ ਜੀ। ਬਣੇ ਰਹੋ ਵੀਡੀਓ ਗੈਲ, ਦਿਖਾਉਂਦੇ ਹਾਂ ਅੱਜ ਤੁਹਾਨੂੰ। ਪਹੁੰਚ ਗਏ ਜੀ ਆਪਾਂ ਕਰਤਾਰ ਇੰਡਸਟਰੀ ਕੰਬਾਈਨ ਟਰੈਕਟਰ ਭਾਦਸੋਂ। ਦੇਖਦੇ ਆਂ ਬਾਈ, ਮਸ਼ੀਨ ਬੁੱਕ ਹੈ ਆਪਣੀ ਉਰੇ, ਕੰਬਾਈਨ ਵੱਡੀ। ਕਿੱਥੇ ਗਿਆ ਨੰਬਰ ਆਪਣੀ ਮਸ਼ੀਨ ਦਾ? 300 ਨੰਬਰ ਹੈ। ਦਫ਼ਤਰ ਪਰਲੀ ਸਾਈਡ ਹੈ। ਹੋਰ ਅਨਮੋਲ, ਕਿਸ ਤਰ੍ਹਾਂ? ਸਤਿ ਸ੍ਰੀ ਅਕਾਲ ਬਾਈ। ਹੋਰ ਠੀਕ ਹੈ? ਚਲ ਆਓ ਫਿਰ ਦੇਖਦੇ ਹਾਂ। ਇਹ ਬਾਈ ਉਰੇ ਹੋ ਰਹੀਆਂ ਤਿਆਰ, ਪਰਾਂ ਤਿਆਰ ਹੋ ਕੇ ਆਨੀਆਂ। ਉਰੇ ਸਟਿੱਕਰ ਸਟੁੱਕਰ ਜਿਹੜੇ ਕੰਮ ਰਹੇ ਵੇ ਹੋਆ, ਉਹ ਉਰੇ ਕਰਾਂ ਮਸ਼ੀਨਾਂ ਕੇ। ਇਹ ਕੈਬਨ ਵਾਲੀ ਹੈ, ਟੌਪ ਮਾਡਲ। ਆਪਣੀ ਮਸ਼ੀਨਾਂ ਖੜੀਆਂ ਬਾਈ ਅੱਗੇ। ਨੰਬਰ ਵਾਈਜ਼ ਕੱਢਣੀਆਂ ਬਾਈ ਇਹਨਾਂ ਨੇ। ਕੱਲ੍ਹ ਆਏ ਤੇ ਆਪਾਂ ਚੈੱਕ ਚੁੱਕ ਕਰ ਗਏ ਤੇ ਬਰਸਾਤ ਬਹੁਤ ਤੀ ਕੱਲ੍ਹ। ਅੱਜ ਵੀ ਚਿੱਕੜੀ ਹੋਈ ਪਈ ਹੈ ਮੀਂਹ ਕਰਕੇ। ਲੈ ਬਈ, ਇਹ ਆਪਣੀ ਕਰਮ ਵਾਲੀ ਮਸ਼ੀਨ ਕੀ ਟੱਚਿੰਗ ਟੁਚਿੰਗ ਹੋ ਰਹੀ ਹੈ। ਕੱਲ੍ਹ ਉਰੇ ਲਵਾ ਗਏ ਤੇ ਆਪਾਂ, ਕੱਲ੍ਹ ਇਹਨਾਂ ਨੇ ਰਗੜਾਈ ਰਗੜੂਈ ਕਰੀ ਹੈ ਕਿ ਹੋਰ ਜੋ ਵੀ ਮਾੜਾ ਮੋਟਾ ਟੀਪ ਟੱਲਾ ਦਾ ਉਹ ਕਰਿਆ, ਹੁਣ ਰੰਗ ਹੋ ਰਿਹਾ ਹੈ। ਟਾਇਰ ਹੈ ਬਾਈ BKT ਕੇ, ਅੱਠੋਂ ਟਾਇਰ BKT ਹੈ। ਚਾਰ ਮਸ਼ੀਨ ਕੇ, ਦੋ ਟਰਾਲਿਆਂ ਕੇ, ਫੋਰ ਵੀਲ ਵਾਲੇ। ਮਸ਼ੀਨ ਆਪਣੀ ਫੋਰ ਵੀਲ ਡਰਾਈਵ। ਇਹ ਕੰਬਾਈਨ ਹੈ ਬਾਈ, ਇਹਨਾਂ ਨੇ ਡਿਸਪਲੇ ਮਾ ਖੜਾਈ ਵੀ ਹੈ ਜਿਹੜੀ। ਇਹ ਇਹਨਾਂ ਕੀ ਸਭ ਤੇ ਪਹਿਲੀ ਕੰਬਾਈਨ ਹੈ ਬਣਾਈ ਵੀ ਕਰਤਾਰ ਕੰਪਨੀ ਕੀ, ਜਿਹੜੀ ਇਹਨਾਂ ਨੇ ਆਪ ਚਲਾਈ, ਆਪ ਬਣਾਈ। ਸਭ ਤੋਂ ਪਹਿਲੀ ਕੰਬਾਈਨ ਹੈ ਇਹ ਜਿਹੜੀ ਡਿਸਪਲੇ ਮਾ ਖੜੀ ਹੈ ਅੱਜ, ਜਿਹੜੀ ਕਿਸੇ ਟਾਈਮ ਮਤਲਬ ਖੇਤਾਂ ਮਾ ਵਰਕ ਕਰੇ ਕਰੇ ਤੀ। ਇਹਨੇ ਤਿਆਰ ਤਿਉਰ ਕਰਕੇ ਆਪਣਾ ਟਾਈ ਰਾਡ ਵਾਲੇ ਸਟੀਅਰਿੰਗ ਹੈ ਲਾ ਲੈ ਇਸਕੇ, ਸਿੰਪਲ ਜਿਹਾ ਜੁਗਾੜ ਹੈ।
ਆ ਬਾਈ ਗੰਨੇ ਵਾਲਾ ਜੁਗਾੜ ਬਣਾਇਆ ਤਾ ਇਹਨਾਂ ਨੇ, ਗੰਨਾ ਵੱਢਣੇ ਵਾਲਾ ਟਰੈਕਟਰ ਗੈਲ ਚੱਲਿਆ ਤਾ ਇਹ। ਗੰਨਾ ਕੱਟ ਕੇ ਸਾਈਡ ਮਾ ਕੱਢਦਾ, ਛਲਾਈ ਲੇਬਰ ਕਰੇ ਦੀ। ਉਹ ਸਿਸਟਮ ਇਹ ਬਣਾਇਆ ਵਾ। ਬਾਕੀ ਇਹ ਬਣਾਇਆ ਇਹਨਾਂ ਨੇ ਫੋਰ ਵੀਲ ਹਿੱਸਾ ਆਪਣਾ। ਜਿਹੜਾ ਆਪਾਂ ਨੂੰ ਲਾਇਆ, ਉਹ ਲਾਇਆ ਟਾਟਾ ਵਾਲਾ। ਇਹ ਹਜੇ ਟੈਸਟਿੰਗ ਮਾ ਚੱਲ ਰਿਹਾ। ਪਹਿਲਾਂ ਇੱਕ ਦੋ ਮਸ਼ੀਨ ਕੇ ਲਾਇਆ ਤਾਂ, ਉਹ ਮਾ ਕੋਈ ਦਿੱਕਤ ਆਈ, ਸਕਸੈਸ ਨਹੀਂ ਹੋਇਆ। ਵੈਸੇ ਹੁਣ ਦੀ ਮਾ ਚੱਲੇਗਾ ਇਹ ਟੈਸਟਿੰਗ ਮਾ, ਫਿਰ ਉਹਤੇ ਬਾਅਦ ਕਹਿੰਦੇ ਲਾਏਂਗੇ, ਹਜੇ ਲਾ ਨਹੀਂ ਰਹੇ। ਜਾਣੀ ਆਪਾਂ ਨੇ ਡਿਮਾਂਡ ਕਰੀ ਦੀ ਵੀ ਇਹੀ ਲਾ ਦਿਓ, ਇਹ ਕਹਿੰਦੇ ਵੀ ਹਜੇ ਲਾ ਨਹੀਂ ਰਹੇ, ਟੈਸਟਿੰਗ ਮਾ ਹੈ, ਉਹਦੇ ਬਾਅਦ ਦੇਖेंगे। ਜਾਣੀ ਆਪਾਂ ਨੇ ਟਾਟਾ ਵਾਲਾ ਲਿਆ ਫਿਰ। ਲਿਓ ਜੀ, ਟੱਚਿੰਗ ਵਾਲਾ ਗਿਆ ਨਿਬੜ ਕੰਮ, ਸਟਿੱਕਰ ਲੱਗ ਗਏ ਲੱਗਣ। ਐਨ ਅੱਖਾਂ ਸਾਹਮਣੇ ਤਿਆਰ ਹੋਈ ਮਸ਼ੀਨ। India is number 1। ਪਹਿਲਾਂ ਬਾਈ ਆਪਾਂ ਪ੍ਰੀਤ ਚਲਾ ਰਹੇ ਹਾਂ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਉਹਦੇ ਪਹਿਲਾਂ ਚੱਲੀ ਆਪਣੇ ਪਾਸ ਦੀਵਾਨ ਸਰਹੰਦ ਦੀ ਬਣੀ ਵੀ ਤੀ। ਲੱਗ ਗਿਆ ਬਾਈ ਮੀਂਹ ਪੈਣ, ਫਿਰ ਡਿਲੀਵਰੀਆਂ ਲੱਗ ਗਏ ਤਿਆਰ ਕਰਨੇ, ਮਸ਼ੀਨ ਹੋ ਗਈ ਤਿਆਰ। ਇਹ ਕੱਢेंगे, ਫਿਰ ਆਪਣਾ ਵੀ ਲੱਗੇਗਾ ਨੰਬਰ। ਕੱਲ੍ਹ ਬਰਸਾਤ ਕਰਕੇ ਰੁਕ ਗਈਆਂ ਮਸ਼ੀਨਾਂ। ਆਹ ਹੁਣ ਫੇਰ ਰੱਬ ਦਿਆਲ ਹੋ ਗਿਆ। ਪਿੱਛੇ ਤੇ ਜਗ੍ਹਾ ਕਰ ਰਹੇ, ਆਪਣੀ ਮਸ਼ੀਨ ਆਵੇਗੀ। ਪੂਰੇ ਲੋਕ ਖੜੇ ਆ ਬਾਈ। ਰੋਜ਼ ਕੀ 12, 13, 15, 20 ਮਸ਼ੀਨਾਂ ਰੋਜ਼ ਕੱਢਾਂ ਇਹ। ਦੇਖੋ ਅੱਜ ਕਿੰਨੀਆਂ ਨਿਕਲਣਗੀਆਂ। ਨਿਕਲ ਗਈ ਬਾਈ, ਜਗ੍ਹਾ ਹੋ ਗਿਆ। ਇੱਕ ਮਸ਼ੀਨ ਹੀ ਨਾ ਮਤੇ ਹੱਲੇਗੀ ਦੋ। ਉਹ ਮਸ਼ੀਨ ਨਿਕਲੇਗੀ ਆਪਣੀ। ਲੈ ਵੀ ਹੋ ਗਿਆ ਰਸਤਾ, ਇਹ ਮਸ਼ੀਨ ਕੱਢ ਕੇ ਇਹ ਨਿਕਲ ਜਾਏਗੀ ਆਪਣੀ। ਕਰ ਲਈ ਜਗ੍ਹਾ, ਕਰ ਲਈ ਬਾਈ ਨੇ ਸਟਾਰਟ ਮਸ਼ੀਨ, ਹੁਣ ਨਿਕਲੇਗੀ ਬਾਹਰ ਆਪਣੀ।
ਲੈ ਵੀ ਲੱਗ ਗਏ ਬੁਲਬੁਲੇ ਬੁਲਬੁਲੇ। ਹੋਰ ਬਾਈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੈ?
ਵਧੀਆ ਵਧੀਆ। ਹੋਰ ਮਿੰਦੇ ਠੀਕ ਹੈ ਨੇ?
ਮੁਬਾਰਕਾਂ ਬਾਈ ਤੁਹਾਨੂੰ।
ਹਾਂ ਬਾਈ, ਤੁਹਾਨੂੰ ਵੀ ਬਹੁਤ ਬਹੁਤ। ਸਾਰੇ ਕਹਿ ਲੋ ਹੈ ਵੀਰ। ਇਹ ਵੀ ਬਾਈ 4 ਵੀਲਰ ਜਿਹੜੀ ਆਪਣੇ ਤੇ ਅੱਗੇ ਨਿਕਲਣੀ ਹੈ ਮਸ਼ੀਨ। ਬਾਈ ਨੂੰ SMS ਹੈ, ਆਪਣੀ ਨੂੰ SMS ਨਹੀਂ ਹੈਗਾ। ਬਸ ਉਹ ਆ ਰਹੀ ਹੈ ਮਸ਼ੀਨ ਆਪਣੀ। ਬੁਲਬੁਲੇ ਲੱਗ ਰਹੇ ਬਾਈ, ਸਾਰੇ ਬੰਦੇ ਆ ਗਏ ਆਪਣੇ। ਫੁਲਕਾਰੀ ਪੈ ਗਿਆ ਬਾਈ, ਉਹ ਹੀ ਆਪਣਾ ਨੰਬਰ ਹੈ ਕਟਰ। ਲੈ ਵੀ ਜੱਸਾ ਵੀਰ ਵੀ ਪਹੁੰਚ ਗਿਆ ਆਪਣਾ। ਸਤਿ ਸ੍ਰੀ ਅਕਾਲ ਵੀਰ। ਸਤਿ ਸ੍ਰੀ ਅਕਾਲ ਜੀ। ਵਧੀਆ ਵੀਰ, ਬਹੁਤ ਬਹੁਤ ਤੁਹਾਨੂੰ ਵੀਰ ਤੁਹਾਡੇ ਗਲੇ ਮੁਬਾਰਕਾਂ। ਧੰਨਵਾਦ ਬਾਈ, ਆਏ ਤੁਸੀਂ ਹਨਾ।
ਲੈ ਬਾਈ ਯਾਰ ਭਰਾ ਸਾਡਾ।
ਹਾਂ ਚਲੋ ਵਧੀਆ ਵੀਰ। ਹਾਂ ਇਹ ਭਤੀਜਾ ਆਪਣਾ। ਲੈ ਵੀ ਲੱਗ ਗਈ ਡਿਲੀਵਰੀ ਹੋਣ। ਇਹਦੇ ਬਾਅਦ ਆਪਣੀ ਮਸ਼ੀਨ ਦਾ ਨੰਬਰ ਹੈ। ਬਹੁਤ ਲੇਟ ਕਰਦੇ ਬਾਈਆਂ ਨੇ, ਹੌਲੀ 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 ਹੌਲੀ। ਮੀਂਹ ਲੱਗ ਗਿਆ ਪੈਣ, ਕਣੀਆਂ ਦੋ ਨਟ ਰਹਿੰਦੇ ਤੇ ਲੱਗੇ ਬੜੇ ਔਖੇ। ਜੀਰੀ ਵਾਲਾ ਥ੍ਰੈਸ਼ਰ ਆਪਣਾ ਬਾਸਕਟ ਪਾਈ ਹੋਈ ਹੈ ਮਸ਼ੀਨ ਨੂੰ। ਇਹ ਆਪਣਾ ਕਣਕ ਵਾਲਾ ਨਾਲ ਦੇ ਰਹੇ ਆ ਆਪਾਂ ਨੂੰ। ਲਿਓ ਜੀ, ਕੱਢਤੀ ਏ ਮਸ਼ੀਨ ਬਾਹਰ। ਲੱਗ ਗਿਆ ਨੰਬਰ ਹੀ ਆਪਣੇ ਵਾਲੀ ਆ। ਲਾਓ ਬਾਈ, ਨੇੜੇ ਲਿਆਓ।
ਆਜੋ ਵੀਰੇ, ਆਜੋ ਆਜੋ ਆਜੋ। ਚਲੋ ਜੀ ਮਾੜੇ ਨਾਲ।
ਹਰਦੀਪ। ਹਾਂਜੀ, ਕੁਛ ਨਹੀਂ ਕਰਨਾ ਵੀਰੇ, ਛੱਡੋ ਉਹਨਾਂ ਨੂੰ।
ਆਜੋ ਜੀ ਇੱਧਰ ਆਜੋ।
ਜਰਾ ਹੋਣੇ ਨਹੀਂ ਹਰਦੀਪ, ਦੇਖ ਚੱਲ ਦੇਖ ਲਾਂ, ਕੋਸ਼ਿਸ਼ ਕਰਦੇ ਆ।
ਨਹੀਂ ਗੇਟ ਖੋਲ ਲਾ ਵੀਰੇ। ਸਾਰੇ ਆਉਂਦੇ ਆ ਗਏ ਸਾਰੇ ਬੰਦੇ। ਆਹ ਫੋਨ 'ਚ ਨਹੀਂ ਆਉਂਦੇ ਹੋਣੇ ਨਾ ਬਾਈ ਉਹਦਾ।
ਦੇਖਦਾ ਵੀਰੇ ਮੈਂ।
ਗੇਟ ਖੋਲ ਲੈਂਦੇ।
ਹਾਂ ਬਾਈ, ਫੈਮਿਲੀ ਦੇਖੋ ਆਪਣੀ ਕਿੰਨੀ ਬੜੀ ਹੋ ਗਈ। ਹੋਰ ਚਾਚਾ, ਟਾਈਮ ਹੈ।
ਲੈ ਬਾਈ, ਕਰੋ ਮੂੰਹ ਮਿੱਠਾ ਸਾਰੇ।
ਲਿਆ ਬਾਈ ਚਾਚਾ।
ਹਾਂਜੀ ਹਾਂ, ਫਿਰ ਤੁਹਾਨੂੰ ਵੀ। ਲੈ ਬਾਈ, ਹੋ ਗਈ ਤਿਆਰ, ਚੱਲਦੇ ਆਂ ਲੈ ਕੇ ਪਿੰਡ ਨੂੰ। ਲਿਓ ਜੀ, ਬਾਬਾ ਨਾਨਕ ਬਾਈ ਸਭ ਨੂੰ ਵਧਾਵੇ। ਆਪਾਂ ਨੇ ਨਾਲ ਲੈ ਲਈ ਬਈ ਅੱਜ ਨਵੀਂ ਕਰਤਾਰ, ਕਰਤਾਰ ਇੰਡਸਟਰੀ। ਹੋਰ ਪਿੰਦੇ ਵੀਰ?
ਮੁਬਾਰਕਾਂ ਜੀ।
ਹਾਂ ਜੀ ਹਾਂ, ਤੁਹਾਨੂੰ ਵੀ। ਉਹ ਠੀਕ ਹੈ। ਚੱਲ ਬਾਈ। ਮੁਬਾਰਕਾਂ ਵੀ ਮੁਬਾਰਕਾਂ। ਸਤਿ ਸ੍ਰੀ ਅਕਾਲ। ਲੈ ਭਾਈ, ਚੱਲਦੇ ਆਂ ਪੰਪ ਪਰ, ਡੀਜ਼ਲ ਡੂਜ਼ਲ ਪਵਾਏਂਗੇ ਅੱਗੇ ਜਾ ਕੇ। ਲੈ ਵੀ ਲੱਗੇ ਆ ਪੰਪ ਪਰ ਡੀਜ਼ਲ ਪਵਾਉਣ। ਪਹਿਲਾਂ ਖੜੀ ਇੱਕ ਰਾਤ ਕੀ ਆਈ ਵੀ ਉਰੇ, ਉਰੇ ਰੁਕ ਰੁਕ ਕੇ ਚਲਾ ਮਸ਼ੀਨਾਂ। ਲੈ ਵੀ ਕਣੀਆਂ ਲੱਗ ਗਈਆਂ ਪੈਣ, ਰੱਬ ਕਣੀਆਂ ਲੱਗ ਗਿਆ ਪਾਣ। 17, 18। ਸੋਨੀ, ਇੱਕ ਵਾਰੀ ਅੱਗੇ ਰੁਕ ਕੇ ਨਾ ਵੀਰ, ਮਤਲਬ ਨਟਾਂ ਨੂਟਾਂ ਪਰ ਹੱਥ ਮਾਰ ਲੇਂਗੇ, 10-15 ਕਿਲੋਮੀਟਰ ਕੱਢ ਕੇ, ਹਨਾ। ਲਿਓ ਜੀ, ਪੈ ਗਿਆ 21,000 ਦਾ ਡੀਜ਼ਲ, 239 ਲੀਟਰ ਪਵਾਈ ਬਾਈ, 45 ਪੁਆਇੰਟ, ਸੌਰੀ। ਲੈ ਭਾਈ, ਚੱਲਦੇ ਆਂ ਪਿੰਡ ਨੂੰ।
ਬੰਦੇ ਕਰ ਰਹੇ ਆ ਸਲਾਹਾਂ ਖੜੇ ਆਪਣੇ। ਲਿਓ ਜੀ, ਆਪਾਂ ਕਿਤੇ ਸਰਹੰਦ ਫਤਿਹਗੜ੍ਹ ਸਾਹਿਬ ਕੀ ਧਰਤੀ ਪਰ, ਉਰੇ ਤੇ ਲਈਆਂ ਆਪਾਂ ਨੇ ਡੋਰੀਆਂ ਮਸ਼ੀਨ ਵਾਸਤੇ। ਇੱਕ ਡੋਰੀ ਬੰਨੀ ਆਪਾਂ ਨੇ ਆਪਣੀ ਬਲੈਰੋ ਕੈ ਪਿੱਛੇ, ਮਸ਼ੀਨ ਲੰਘੀ ਆਪਣੀ ਅੱਗੇ। ਰੋਕਦੇ ਆ ਕਿਤੇ, ਰੋਕ ਕੇ ਬਾਈ ਡੋਰੀਆਂ ਡੋਰੀਆਂ ਪਾਵੇਂਗੇ ਮਸ਼ੀਨ ਕੇ। ਲਿਓ ਜੀ, ਹੱਥ ਫੇਰੀ ਕਰ ਰਹੇ ਆ ਨਟਾਂ ਨੁਟਾਂ ਕੀ, ਕੋਈ ਮਾੜੀ ਮੋਟੀ ਢਿੱਲ ਮੱਠ, ਇਹ ਨਟ ਢਿੱਲਾ ਹੋ ਗਿਆ। ਲਿਆ ਚਾਬੀ ਲਿਆ ਕਹਾ ਦੇ। ਵੈਸੇ ਲੌਕ ਹੈ ਸੋਨੀ, ਲੌਕ ਵਾਲਾ ਹੈ, ਹੁੱਕਾਂ ਲੱਗੀ ਵੀਆਂ। ਲੈ ਬਾਈ, ਹਨੇਰਾ ਹੋ ਗਿਆ ਸਰਹੰਦ ਪੂਰਾ ਐਨ। ਹੱਥ ਹੁੱਥ ਮਾਰਿਆ ਬਾਈ ਨਟਾਂ ਨੁਟਾਂ ਪਰ, ਠੀਕ ਦਾ ਜੋ ਕਰਿਆ ਸਿਸਟਮ। ਆਵਾਜ਼ ਨਹੀਂ ਹੈ ਜਮਾ ਵੀ, ਹੈਨਾ, ਘੂੰ ਘੂੰ ਵਾਲੀ। ਲੈ ਵੀ ਬਾਬੇ ਕਿਰਪਾ ਕੇ ਆ ਗਈ ਮਸ਼ੀਨ। ਮੌਸਮ ਖਰਾਬ ਹੈ ਪੂਰਾ।
ਪਾਪਾ ਨੂੰ ਖਿਲਾ ਦੇ, ਪਾਪਾ ਨੂੰ ਖਿਲਾ ਦੇ। ਪਾਪਾ ਫੜ।
ਵਧਾਈਆਂ ਤੁਹਾਨੂੰ ਸਾਰਿਆਂ
ਉਹ ਕਰ ਦੋ ਇਹਦਾ।
ਸਤਿ ਸ੍ਰੀ ਅਕਾਲ।
ਆ ਜਾ ਦੀਦੀ ਨਾਲ ਆ ਜਾ। ਮੰਮੀ ਆ ਜਾ।
ਖਿੱਚਾਂ ਫੋਟੋ, ਖੜੀ ਕਰੋ।
ਆ ਜਾ ਦੀਦੀ।
ਫੋਟੋ ਖਿੱਚਾਂ।
ਉਹ ਚਾਚੂ ਵੀ ਨਹੀਂ ਦੇਖੇ।
ਆ ਗਈ ਫੋਟੋ। ਜਾਓ।
ਆ ਜਾਓ ਬੱਚਿਓ।
ਯਾਰ ਇੱਧਰ ਦੇਖੋ।
ਖੜ ਜਾ।
ਲਿਓ ਜੀ, ਪਹੁੰਚ ਗਈ ਮਸ਼ੀਨ ਘਰਾਂ। ਲਾਵੇਂ ਬਾਈ ਅੰਦਰ, ਮੀਂਹ ਆ ਗਿਆ। ਠੀਕ ਹੈ ਫੋਰਮੈਨ, ਵਧਾਈਆਂ ਬਾਈ ਤੁਹਾਨੂੰ। ਖਰੇ ਕਹਿ ਲੋ ਹੈ। ਠੀਕ ਹੈ ਬਾਈ, ਜਗ੍ਹਾ ਕਰਦੀ ਅੰਦਰ, ਲਾਵੇਂਗੇ ਮਸ਼ੀਨ ਆਪਾਂ ਉਰੇ। ਕਰਮ ਵਾਲੀ ਉਹ ਖੜੀ ਇੱਕ ਆਪਣੀ। ਬਾਬਾ ਨਾਨਕ ਭਲੀ ਕਰੇ ਬਾਈ ਸਭ ਕੇ ਪਰਿਵਾਰਾਂ ਮਾ, ਕੰਮਾਂ ਕਾਰਾਂ ਮਾ ਬਰਕਤਾਂ ਪਾਏ। ਲੈ ਵੀ ਕਟਰਵਾਲ ਕੱਢਦੇ ਆ ਬਾਹਰ, ਮਸ਼ੀਨ ਲਾਵੇਂਗੇ ਅੰਦਰ। ਚੱਲ ਚੱਲ, ਜਾਣ ਦੇ, ਵਾਧੂ ਜਗ੍ਹਾ ਵੀਰ। ਉਹ ਟਾਇਰਾਂ ਜਿਹਾ ਕਰਕੇ ਮੂਹਰੇ ਉੱਪਰ ਜਿਹਾ ਲੱਗੀ ਆ, ਹਨਾ, ਮੁਰਲੇ ਜਿਹੜੇ ਮੂਹਰੇ ਰੱਖੇ ਵੇ ਆ। ਲੈ ਬਾਈ, ਲਾਵੇਂ ਕਰਮ ਵਾਲੀ ਨੂੰ ਅੰਦਰ। ਬਾਬਾ ਨਾਨਕ ਭਲੀ ਕਰੇ ਬਾਈ। ਹੋਰ ਸੁਣੀ?
ਠੀਕ ਹੈ, ਵਧੀਆ।
ਫੋਰਮੈਨ ਠੀਕ ਹੈ? ਲੈ ਵੀ ਲੱਗ ਗਈ ਮਸ਼ੀਨ ਅੰਦਰ। ਛਿੱਟੇ ਛੁੱਟੇ ਜੇ ਖਾਸੇ ਲੱਗ ਜਾਂਦੇ ਵੇ, ਹੈਨਾ, ਬਰਸਾਤ ਕਰਕੇ। ਠੀਕ ਹੈ ਬਾਈ, ਅੱਜ ਕੀ ਵੀਡੀਓ ਆਪਣੀ ਇੰਨੀ ਕੁ ਹੈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲੇਂਗੇ ਕੱਲ੍ਹ ਨੂੰ ਨਵੀਂ ਵੀਡੀਓ ਮਾ। ਠੀਕ ਹੈ ਬਾਈ, ਐਨ ਲੱਗ ਗਈ ਦੋਵੇਂ ਮਸ਼ੀਨਾਂ ਅੰਦਰ। ਬਾਬਾ ਕਿਰਪਾ ਰੱਖੇ ਬਾਈ। ਠੀਕ।